ਇੱਥੇ ਇੱਕ ਭਰਾ ਦਾ ਘਰ ਹੈ, ਨੌਜਵਾਨ ਮੁੰਡਾ, ਇਹਦਾ ਕੱਲਾ ਕੱਲਾ ਮੁੰਡਾ ਸੀ, ਉਹ ਵੀ ਤੁਰ ਗਿਆ। ਔਰ ਆਹ ਜਿਹੜਾ ਪਲਾਟ ਹੈ, ਇਹ ਪਲਾਟ ਵਾਲਾ ਇਸ ਨੂੰ ਪਰੇਸ਼ਾਨ ਕਰ ਰਿਹਾ ਹੈ। ਰੋਜ਼ ਪਲਾਟ ਦੇ ਵਿੱਚ ਪਾਣੀ, ਜਦੋਂ ਬਰਸਾਤਾਂ ਆਉਂਦੀਆਂ, ਲਗਾਤਾਰ 5-5 ਮਹੀਨੇ ਪਾਣੀ ਖੜਾ ਰਹਿੰਦਾ ਹੈ। ਇਸ ਭਰਾ ਨੇ ਪਤਾ ਨਹੀਂ ਕਿੰਨੇ ਤਰਲੇ ਕਰ ਛੱਡੇ, ਕਿੰਨੇ ਫੋਨ ਕਰ ਛੱਡੇ ਕਿ ਭਾਈ ਸਾਹਿਬ, ਆਪਣੇ ਪਲਾਟ ਵਿੱਚ ਜਾਂ ਮਿੱਟੀ ਪਾ ਲਓ ਤੇ ਜਾਂ ਇਹਨੂੰ ਵੇਚ ਦਿਓ। ਸਾਡੇ ਲਾਗੇ ਤੁਸੀਂ ਪਾਣੀ ਜਿਹੜਾ ਛੱਪੜ ਬਣਾਇਆ ਪਿਆ, ਸਾਡੀਆਂ ਨੀਹਾਂ ਖਰਾਬ ਹੋ ਗਈਆਂ ਨੇ। ਔਰ ਜੇ ਗੱਲ ਕਰੀਏ ਤਾਂ ਨੌਜਵਾਨ ਪੁੱਤ ਜਿਸ ਪਿਓ ਦਾ ਚਲਿਆ ਜਾਂਦਾ ਹੈ, ਉਸ ਦੇ ਦਿਲ ਤੇ ਕੀ ਬੀਤਦੀ ਹੈ। ਔਰ ਕਲੋਨਾਈਜ਼ਰ ਇੱਕ ਡੌਨ ਮਾਫੀਆ ਦੀ ਤਰ੍ਹਾਂ ਇਸ ਦੇ ਉੱਤੇ ਰੋਹਬ ਜਮਾ ਰਿਹਾ ਹੈ ਕਿ ਤੂੰ ਜੋ ਕਰਨਾ ਕਰ ਲੈ, ਮੈਂ ਇਹ ਪਲਾਟ ਦੇ ਵਿੱਚ ਕੁਝ ਨਹੀਂ ਕਰਨਾ। ਔਰ ਪਤਾ ਨਹੀਂ ਕਿੰਨੇ ਸਮੇਂ ਤੋਂ ਵਿਚਾਰਾ ਕਾਲਾਂ ਕਰ ਰਿਹਾ ਔਰ ਹੁਣ ਇਸ ਨੇ ਮੀਡੀਆ ਸੱਦਿਆ ਕਿ ਇਸ ਦੇ ਵਿੱਚ ਜਾਣਕਾਰੀ ਦਿੱਤੀ ਜਾਵੇ। ਕੱਲ੍ਹ ਨੂੰ ਇਸ ਨੇ ਆਪਣੇ ਕੋਲੋਂ ਮਿੱਟੀ ਪਾ ਲਈ ਜਾਂ ਕੁਝ ਕੀਤਾ ਤਾਂ ਫਿਰ ਕਹਿਣਾ ਕਿ ਸਾਡਾ ਪਲਾਟ ਜਿਹੜਾ ਇਸ ਤਰ੍ਹਾਂ, ਲੇਕਿਨ ਉਸ ਦੀਆਂ ਨੀਹਾਂ ਬਿਠਾ ਦਿੱਤੀਆਂ। ਉਸ ਦਾ ਪਹਿਲੇ ਹੀ ਘਰ ਦਾ ਨੁਕਸਾਨ ਹੋਇਆ ਪਿਆ, ਦੂਸਰਾ ਇਹ ਬੇੜਾ ਗਰਕ ਕਰਨ ਤੇ ਲੱਗਾ ਹੋਇਆ। ਔਰ ਕਲੋਨਾਈਜ਼ਰ ਦਾ ਨਾਂ ਕੀ ਹੈ, ਕਿਸ ਨੇ ਕਲੋਨੀ ਕੱਟੀ ਆ, ਗੱਲ ਕਰਦਾ ਜੀ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕੀ ਨਾਂ ਕੀ ਹੈ ਬੰਦੇ ਦਾ?
ਇਹਦਾ ਮਹਿੰਦਰਪਾਲ, ਰਿਟਾਇਰਡ ਮੈਨੇਜਰ ਆਪਣੇ।
ਮੈਨੇਜਰ ਰਿਟਾਇਰ ਹੈ?
ਰਿਟਾਇਰ ਮੈਨੇਜਰ।
ਇਹ ਬੈਂਕ ਦਾ ਮੈਨੇਜਰ ਰਿਟਾਇਰ ਹੈ?
ਬੈਂਕ ਦਾ ਮੈਨੇਜਰ, ਬੈਂਕ ਦਾ ਮੈਨੇਜਰ।
ਤੇ ਫਿਰ ਤੇ ਪੜ੍ਹਿਆ ਲਿਖਿਆ ਵੀ ਚੰਗਾ ਵੇ, ਐਜੂਕੇਟਡ ਬੰਦਾ ਏ।
ਹਾਂਜੀ, ਹਾਂਜੀ, ਐਜੂਕੇਟਡ ਬੰਦਾ ਜੀ।
ਤੇ ਇਹਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਇਹ ਜਿਹੜਾ ਪਲਾਟ ਦਾ ਪਾਣੀ ਆ ਤੁਹਾਡੀਆਂ ਨੀਹਾਂ 'ਚ ਪੈ ਰਿਹਾ?
ਮੈਂ ਜੀ ਇੱਕ ਸਾਲ ਤੋਂ ਇਹਨੂੰ ਆਪਣੇ ਅਪੀਲ ਕਰਦਾ ਪਿਆ, ਬੇਨਤੀ ਕਰਦਾ ਪਿਆ, ਇਹਨੂੰ ਫੋਨ ਕਰਦਾ, ਫੋਨ ਨਹੀਂ ਚੁੱਕਦਾ। ਇੱਕ ਮੇਰਾ ਸ਼ਹੀਦ ਫੌਜੀ ਆਪਣੇ ਆਰਮੀ ਦਾ ਜੋ ਮੇਰਾ ਪੁੱਤ ਆਪਣੇ ਦੁਨੀਆ ਤੋਂ ਆਪਣੇ ਚਲਾ ਗਿਆ, ਇਹਨੂੰ ਮੈਂ ਕਿਹਾ ਵੀ ਸਾਨੂੰ ਇੰਨਾ ਪਰੇਸ਼ਾਨ ਤੂੰ ਨਾ ਕਰ ਬਈ, ਪਰ ਇਹ ਸਾਡੀ ਗੱਲ ਦੀ ਬਿਲਕੁਲ ਪਰਵਾਹ ਨਹੀਂ ਕਰਦਾ ਜੀ। ਕਹਿੰਦਾ ਤੂੰ ਜੋ ਕਰਨਾ ਕਰ ਲਓ, ਮੈਂ ਨਹੀਂ ਮਿੱਟੀ ਪਵਾਉਣੀ ਆਪਣੇ।
ਮਿੱਟੀ ਨਹੀਂ ਪਵਾਉਣੀ।
ਮਿੱਟੀ ਨਹੀਂ
ਤੇ ਤੁਸੀਂ ਤਾਂ ਹੁਣ ਰਹਿ ਵੀ ਇਕੱਲੇ ਗਏ ਹੋ ਘਰ ਵਿੱਚ, ਤੁਹਾਡੇ ਕੋਈ ਅੱਗੇ ਨਹੀਂ ਪਿੱਛੇ ਨਹੀਂ, ਨੌਜਵਾਨ ਪੁੱਤ ਚਲਿਆ ਗਿਆ ਸੀ ਤੇ ਉਹਨੂੰ ਇੰਨੀ ਸ਼ਰਮ ਹੀ ਹੋਣੀ ਚਾਹੀਦੀ ਏ।
ਹਾਂਜੀ, ਹਾਂਜੀ, ਉਹ ਕਹਿੰਦਾ ਜੀ ਮੈਂ ਨਹੀਂ ਪਵਾਉਣੀ ਮਿੱਟੀ। ਮੈਂ ਉਹਨੂੰ ਘੱਟੋ ਘੱਟ ਇੱਕ ਮਹੀਨਾ ਹੋ ਗਿਆ ਕਾਲਾਂ ਕਰਦਾ, ਬਿਲਕੁਲ ਜਵਾਬ ਨਹੀਂ ਦਿੰਦਾ ਆਪਣੇ। ਅੱਜ ਹੀ ਮੈਂ ਸਵੇਰ ਦਾ ਪੰਜ ਚਾਰ ਵਾਰੀ ਫੋਨ ਕੀਤਾ, ਜਦੋਂ ਕਹਿੰਦਾ ਮੈਂ ਅਗਲੇ ਮਹੀਨੇ ਪਵਾ ਲਾਂਗਾ, ਮੈਂ ਅਪ੍ਰੈਲ ਮਹੀਨੇ ਪਵਾ ਲਾਂਗਾ, ਮੈਂ ਮਾਰਚ ਮਹੀਨੇ ਪਵਾ ਲਾਂਗਾ। ਇਹ ਅਪ੍ਰੈਲ ਵੀ ਵਾਲਾ ਲੰਘ ਗਿਆ, ਪਿਛਲਾ ਸਾਲ ਹੀ ਪੂਰਾ ਲੰਘ ਗਿਆ। ਪਿਛਲੇ ਸਾਲ ਮੇਰੇ ਜੂਨ ਮਹੀਨੇ ਮੀਂਹ ਪਿਆ, 5-5 ਫੁੱਟ ਪਾਣੀ ਖਲੋ ਗਿਆ, ਕਿਸੇ ਪਾਸੇ ਨਿਕਾਸ ਨਹੀਂ ਹੈਗਾ ਤੇ ਮੇਰੀਆਂ ਕੰਧਾਂ ਸਾਰੀਆਂ ਬਹਿ ਗਈਆਂ। ਮੈਂ ਹੁਣ ਫੇਰ ਵੀ ਇਹਨੂੰ ਬੇਨਤੀ ਕੀਤੀ ਕਿ ਮੈਂ ਕਿਹਾ, ਮੈਨੇਜਰ ਸਾਹਿਬ, ਮੇਰੇ ਮਿੱਟੀ ਪਵਾ ਦੇ ਜਾਂ ਤੂੰ ਜਗ੍ਹਾ ਵੇਚ ਦੇ। ਕਹਿੰਦਾ ਜੀ ਮੈਂ ਇੱਥੇ ਦੁਕਾਨਾਂ ਬਣਾਉਣੀਆਂ, ਮੈਂ ਜਗ੍ਹਾ ਨਹੀਂ ਵੇਚਣੀ ਤੇ ਮੈਂ ਮਿੱਟੀ ਪਵਾ ਦਾਂਗਾ। ਇੱਕ ਸਾਲ ਤੋਂ ਮੈਨੂੰ ਇਹ ਬਿਲਕੁਲ ਪਰੇਸ਼ਾਨ।
ਇਹ ਕਲੋਨੀ ਪਾਸ ਹੈ?
ਇਹ ਕਲੋਨੀ ਪਾਸ ਨਹੀਂ ਹੈਗੀ ਜੀ।
ਇੱਥੇ ਤੇ ਫਿਰ ਬਾਕੀ ਪਲਾਟ ਤਾਂ ਮੈਨੇਜਰ ਨੇ ਕੱਟੇ ਹੋਣਗੇ?
ਹਾਂ, ਬਾਕੀ ਪਲਾਟ ਮੈਨੇਜਰ ਨੇ ਕੱਟੇ ਆ।
ਇਹ ਸਾਰੇ ਪਲਾਟ ਮੈਨੇਜਰ ਨੇ ਕੱਟੇ ਆ?
ਹਾਂਜੀ, ਹਾਂਜੀ, ਸਾਰੇ ਪਲਾਟ ਮੈਨੇਜਰ।
ਔਰ ਕੀ ਨੁਕਸਾਨ ਕਿੰਨਾ ਕਾ, ਪਾਣੀ ਕਿੰਨਾ ਕਿੰਨਾ, ਉਹ ਤੁਹਾਨੂੰ ਦੱਸੀਏ ਕਿ ਪਾਣੀ ਦਾ ਨਿਸ਼ਾਨ ਵੇਖ ਸਕਦੇ ਹੋ ਤੁਸੀਂ। ਜੇ ਗੱਲ ਝੂਠ ਹੈ ਤਾਂ ਵੇਖ ਸਕਦੇ ਹੋ ਕਿ ਆਹ ਹੁਣ ਅੱਗੇ ਬਰਸਾਤ ਸ਼ੁਰੂ ਹੋਣ ਵਾਲੀ ਹੈ ਔਰ ਭਰਾ ਲੱਗਾ ਦੱਸਣ ਕਿ ਆਹ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਸੀਮਟ ਜਿਹੜਾ, ਆਹ ਵੇਖੋ, ਆਹ ਸੀਮਟ ਭੁਰਦਾ ਪਿਆ ਔਰ ਸਾਰੀ ਜਿਹੜੀ ਨੀਂਹ ਹੈ ਇਸ ਦੀ, ਉਹ ਪੋਲ ਖਾ ਗਈ ਹੈ। ਹੁਣ ਇਹ ਵਿਚਾਰਾ ਕਿਸ ਨੂੰ ਆਵਾਜ਼ਾਂ ਦੇਵੇ, ਇਹ ਕਿੱਥੇ ਜਾ ਕੇ ਦੁਹਾਈਆਂ ਦੇਵੇਗਾ? ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਨਿਸ਼ਾਨ ਦੂਰ ਤੱਕ ਲੱਗਾ ਹੋਇਆ ਔਰ ਸਾਰੀ ਨੀਂਹ ਜਿਹੜੀ ਆ ਉਹ ਖਰਾਬ ਹੋ ਗਈ ਹੈ। ਔਰ ਭਰਾ ਕਹਿ ਰਿਹਾ ਕਿ ਮੈਂ ਤਰਲੇ ਕਰ ਰਿਹਾ ਕਿ ਮੇਰੀ ਜਿਹੜੀ ਹੈ ਇਹ ਨੀਂਹ ਦੇ ਵਿੱਚੋਂ ਪਲਾਟ ਤੇਰਾ, ਇਸ ਦੇ ਵਿੱਚ ਮਿੱਟੀ ਪਾ ਲਾ, ਮੇਰੀ ਨੀਂਹ ਬੈਠ ਜਾਣੀ ਏ।
ਮੇਰੇ ਘਰ ਦਾ ਨੁਕਸਾਨ ਹੋ ਜਾਣਾ ਹੈ। ਨੁਕਸਾਨ ਤਾਂ ਵਿਚਾਰੇ ਦਾ ਪਹਿਲਾਂ ਹੀ ਬਹੁਤ ਹੋ ਗਿਆ, ਲੇਕਿਨ ਉਸ ਮੈਨੇਜਰ ਦੇ ਉੱਤੇ ਜੋ ਹੈਂਕੜ ਚੜ੍ਹੀ ਹੈ, ਉਹ ਮੈਨੇਜਰ ਇਸ ਚੀਜ਼ ਨੂੰ ਨਹੀਂ ਵੇਖ ਰਿਹਾ ਕਿ ਇਸ ਦਾ ਨੁਕਸਾਨ ਹੋਇਆ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਇਸ ਦੇ ਵਿੱਚ ਮਿੱਟੀ ਪਾਈ ਜਾਵੇ, ਨਹੀਂ ਤਾਂ ਮਜਬੂਰਨ ਇਸ ਨੂੰ ਹੋਰ ਕਾਰਵਾਈ ਕਰਨੀ ਪਏਗੀ। ਭਰਾ ਨਾਲ ਗੱਲ ਕਰਦੇ ਹਾਂ। ਭਰਾ ਜੀ, ਜੇ ਬਾਈ ਦੀ ਵੇ ਮਿੱਟੀ ਨਹੀਂ ਪਾਉਂਦਾ, ਕੀ ਕਰੋਗੇ ਤੁਸੀਂ?
ਮੈਂ ਤੇ ਇੱਥੇ ਜੀ ਪੁਲਿਸ ਕਾਰਵਾਈ ਕਰਾਂਗਾ।
ਤੁਸੀਂ ਦਰਖਾਸਤ ਦਿਓਗੇ ਇਹਦੇ ਉੱਤੇ?
ਹਾਂ, ਦਰਖਾਸਤ ਦਾਂਗਾ ਜੀ, ਬਿਲਕੁਲ ਦਰਖਾਸਤ ਦਾਂਗਾ।
ਇਹ ਰਹਿਣ ਵਾਲਾ ਕਿੱਥੋਂ ਦਾ, ਕਿੱਥੇ ਰਹਿੰਦਾ, ਕਿੱਥੇ ਰਿਹਾਇਸ਼ ਕਿੱਥੇ ਇਹਦੀ?
ਇਹ ਜੀ ਮਾਸਟਰ ਕਲੋਨੀ ਰਹਿੰਦਾ ਦੀਨਾ ਨਗਰ ਦੀ।
ਇਹਦਾ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ, ਹਾਂਜੀ, ਹਾਂਜੀ।
ਨੰਬਰ ਦੇ ਸਕਦੇ ਹੋ ਸਾਨੂੰ?
ਹਾਂਜੀ, ਹਾਂਜੀ, ਹਾਂਜੀ।
ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਠੀਕ ਹੈ ਸਰ, ਮਹਿੰਦਰਪਾਲ ਜੀ ਬੋਲ ਰਹੇ ਹੋ?
ਹਾਂਜੀ, ਹਾਂਜੀ, ਹਾਂਜੀ।
ਮੈਨੇਜਰ ਸਾਹਿਬ, ਇੱਕ ਨਾ ਇਸ ਕਲੋਨੀ ਦੇ ਵਿੱਚ ਕੋਹਲੀਆਂ ਮੋੜ ਦੇ ਉੱਤੇ ਉਹ ਪਲਾਟ ਹੈ ਘਰ ਦੇ ਨਾਲ, ਸ਼ਾਮ ਲਾਲ ਦੇ ਘਰ ਦੇ ਨਾਲ, ਉਹਦੇ ਵਿੱਚ ਤੁਸੀਂ ਮਿੱਟੀ ਨਹੀਂ ਪਾਉਂਦੇ, ਉਹਦੀਆਂ ਨੀਹਾਂ ਬਹਿ ਗਈਆਂ ਨੇ।
ਉਹ ਨਹੀਂ, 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 ਉਹਨੂੰ ਕਿਹਾ ਸੀ ਪਿਛਲੇ ਸਾਲ ਜਦੋਂ ਬਰਸਾਤ ਆਈ ਸੀ ਨਾ ਕਿਤੇ।
ਹਾਂਜੀ, ਹਾਂਜੀ।
ਉਦੋਂ ਕਹਿੰਦੇ ਯਾਰ ਪਾਣੀ ਪੂਣੀ ਇੱਥੇ, ਤੇ ਮੈਂ ਚੱਲ ਕੋਈ ਨਹੀਂ, ਐਤਕੀਂ ਤੇ ਟਾਈਮ ਲੰਘ ਗਿਆ, ਅੱਗੇ ਬਰਸਾਤਾਂ ਤੋਂ ਪਹਿਲਾਂ ਮੈਂ ਕਰ ਲਾਂਗੇ, ਮਿੱਟੀ ਮੁੱਟੀ ਪਾ ਲਾਂਗੇ।
ਤੇ ਹੁਣ ਉਹਨੂੰ ਤੁਹਾਨੂੰ ਕਿੰਨੇ ਦਿਨ ਹੋ ਗਏ ਕਾਲਾਂ ਕਰਦਿਆਂ, ਤੁਸੀਂ ਉਹਨਾਂ ਦਾ ਫੋਨ ਵੀ ਨਹੀਂ ਚੁੱਕ ਰਹੇ ਤੇ ਤੁਸੀਂ ਕੋਈ ਗੱਲ ਹੀ ਨਹੀਂ ਕਰ ਰਹੇ, ਉਹਨੂੰ ਜਵਾਬ ਨਹੀਂ।
ਉਹਨਾਂ ਨੂੰ ਨਾ, ਉਹਨਾਂ ਨੂੰ ਪਤਾ ਕੀ ਹੈ, ਏਦਾਂ ਨਹੀਂ ਕਰੀਦਾ ਹੁੰਦਾ। ਉਹ ਇੱਕੋ ਵਾਰੀ ਉਹਨਾਂ ਨੂੰ ਕੋਈ ਜਿੱਦਾਂ ਦਿਮਾਗ 'ਚ ਗੱਲ ਬਹਿ ਜਾਂਦੀ ਨਾ, ਖਰੇ ਮੈਨੇਜਰ ਨੇ ਮਿੱਟੀ ਨਹੀਂ ਪਾਉਣੀ।
ਨਹੀਂ, ਦਿਮਾਗ 'ਚ ਗੱਲ ਬਹਿਣ ਦੀ ਗੱਲ ਨਹੀਂ, ਇੰਨਾ ਤੁਹਾਨੂੰ ਵੀ ਪਤਾ ਵੀ ਉਹਦਾ ਇੱਕ ਨੌਜਵਾਨ ਇੱਕੋ ਹੀ ਮੁੰਡਾ ਸੀ ਨਾ, ਉਹ ਤੁਰ ਗਿਆ।
ਨਹੀਂ, ਸੁਣੋ ਸਹੀ, ਸੁਣੋ ਸਹੀ ਮੇਰੀ ਗੱਲ।
ਬੋਲੋ ਜੀ, ਬੋਲੋ।
ਮੈਂ ਮਿਸਤਰੀ ਨੂੰ ਕਿਹਾ ਵਾ, ਮਿਸਤਰੀ ਥੋੜਾ ਕਣਕ ਦੀ ਵਾਢੀ ਕਾਰਨ ਉਹ ਡਿਲੇ ਹੋ ਗਿਆ ਉਹਦਾ ਕੰਮ। ਮੈਂ ਉਹਨੂੰ ਕਿਹਾ ਯਾਰ ਇੱਥੇ ਨਾ ਨੀਹਾਂ ਭਰ ਦੇ ਤੇ ਨਾਲ ਬਾਅਦ 'ਚ ਮਿੱਟੀ ਪਾ ਦਈਏ।
ਵੇਖੋ ਜੀ, ਨੀਹਾਂ ਭਰੀਆਂ ਵਾ, ਸਭ ਕੁਝ, ਜੇ ਮਿੱਟੀ ਪੈਂਦੀ ਆ, ਅਗਲੇ ਦਾ ਵਿਚਾਰੇ ਦਾ ਹੁਣ ਫਿਕਰ ਪਿਆ ਵਾ, ਤੁਸੀਂ
ਨਹੀਂ, ਨਹੀਂ, ਉਹਨਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ। ਮੈਂ ਅੱਗੇ ਵੀ ਇੱਕ ਦਿਨ ਕਿਹਾ ਉਹਨੂੰ, ਘਰ ਜਾ ਕੇ ਕਿਹਾ ਸੀ, ਮੈਂ ਕਿਹਾ ਯਾਰ ਬਿਲਕੁਲ ਚਿੰਤਾ ਨਾ ਕਰੋ ਸ਼ਾਮ ਲਾਲ ਜੀ, ਮੈਂ ਕੰਮ ਕਰਾ ਦੇਣਾ ਬਰਸਾਤ ਤੋਂ ਪਹਿਲਾਂ, 100% ਹੋਏਗਾ।
ਇੱਕ ਮਿੰਟ ਸ਼ਾਮ ਲਾਲ ਜੀ, ਕਿੰਨਾ ਚਿਰ ਪਾਣੀ ਖੜ੍ਹਾ ਰਿਹਾ ਪਹਿਲਾਂ?
5 ਮਹੀਨੇ।
5 ਮਹੀਨੇ ਪਾਣੀ ਖੜ੍ਹਿਆ ਰਿਹਾ, ਉਦੋਂ ਫਿਕਰ ਨਹੀਂ ਕਰਨ ਦੀ ਲੋੜ?
ਉਹ ਸਰਦਾਰ ਜੀ, ਗੱਲ ਪਤਾ ਕੀ ਹੈ, 5 ਮਹੀਨੇ ਪਾਣੀ ਕਦੋਂ ਖੜਾ ਰਹਿੰਦਾ ਬਰਸਾਤ ਦਾ, ਤੁਸੀਂ ਦੱਸੋ। ਤੁਸੀਂ ਵੀ ਸਿਆਣੇ ਬੰਦੇ ਹੋ।
ਜੂਨ, ਜੁਲਾਈ, ਅਗਸਤ, ਸਤੰਬਰ, ਪਿਛਲੇ ਸਾਲ ਤੋਂ ਪਾਣੀ ਖੜਾ, ਅੱਗੇ ਫੇਰ ਤੁਸੀਂ ਬਰਸਾਤ ਉਡੀਕ ਰਹੇ ਹੋ।
ਨਹੀਂ, ਨਹੀਂ, ਨਹੀਂ।
ਏਦਾਂ ਨਾ ਕਰੋ ਕਿਸੇ ਬੰਦੇ ਨੂੰ ਨਜਾਇਜ਼, ਇਹ ਤੰਗੀ ਹੈ ਨਾ। ਹੁਣ ਤੁਸੀਂ ਵੀ ਇੱਕ ਹਿਸਾਬ ਨਾਲ ਤੁਸੀਂ ਵੇਖ ਸਕਦੇ ਹੋ ਵੀ ਕਿਵੇਂ ਪਰੇਸ਼ਾਨੀ ਪਾਈ ਹੈ ਉਹਨੂੰ, ਉਹ ਵਿਚਾਰਾ ਹਾਰ ਕੇ ਮੀਡੀਆ ਤੱਕ ਆਇਆ।
ਉਹ ਨਹੀਂ, ਉਹ ਦੇਖੋ, ਉਹਨਾਂ ਨੂੰ ਇੱਕੋ ਗੱਲ ਘਰ ਕਰ ਗਈ ਹੈ ਖਰੇ ਵੀ ਇਹ ਕੰਮ ਨਹੀਂ ਹੋਣਾ। ਹਾਲਾਂਕਿ ਮੈਂ
ਨਹੀਂ, ਜਦੋਂ ਪਾਣੀ ਭਰ ਗਿਆ ਵਿੱਚ, ਤੁਸੀਂ ਪਾਣੀ ਕਿਉਂ ਭਰਨਾ ਵਾ, ਪਹਿਲੇ ਇਹ ਦੱਸੋ ਨਾ ਤੁਸੀਂ। ਕੀ ਪਤਾ ਕਦੋਂ ਤੱਕ ਪਾਉਣੀ ਹੈ ਮਿੱਟੀ, ਉਹ ਵਿਚਾਰੇ ਨੂੰ ਫਿਕਰ ਪਿਆ ਏ।
ਉਹ ਨਹੀਂ, ਪਾਣੀ ਹੁਣ ਦੇਖੋ ਜਿਹੜਾ ਵਰਖਾ ਦਾ ਸੀਜ਼ਨ ਤੁਹਾਨੂੰ ਪਤਾ ਹੀ ਹੈ, ਮੈਨੂੰ ਤੇ ਕਹਿਣ ਦੀ ਲੋੜ ਨਹੀਂ ਕਦੋਂ ਆਂਦੀ ਹੈ ਵਰਖਾ, ਕਦੋਂ ਨਹੀਂ ਆਉਂਦੀ, ਠੀਕ ਹੈ ਨਾ? ਲੇਕਿਨ ਇਹ ਮੇਰਾ ਗੱਲ ਪੱਕੀ ਹੈ ਕਿ ਮੈਂ ਮਿਸਤਰੀ ਨੂੰ ਕਿਹਾ ਵਾ, ਜਿਸ ਦਿਨ ਵੀ ਉਹ ਕਿਤੇ ਆ ਗਿਆ, ਉਹਨੂੰ ਕਹਿਣਾ ਪਹਿਲਾਂ ਨੀਹਾਂ ਭਰ ਤੇ ਬਾਅਦ 'ਚ ਮਿੱਟੀ ਪਾਈਏ ਯਾਰ।
ਮੇਰਾ ਏਦਾਂ ਡਬਲ ਕੰਮ ਕਰਨੇ ਪੈਣਾ। ਮੈਂ ਹੁਣ ਮਿੱਟੀ ਪਵਾਂ, ਫੇਰ ਪਟਾਣੇ ਪੈਣੀ ਹੈ।
ਪਰ ਜਿਹੜੇ ਘਰਾਂ ਨੂੰ ਪਰੇਸ਼ਾਨੀ ਨਹੀਂ ਹੈ, ਉਹਨਾਂ ਵਾਸਤੇ ਤੁਸੀਂ 4-4 ਸਾਲ ਰਹਿਣ ਦਿਓ, ਪਰ ਜਿਨ੍ਹਾਂ ਨੂੰ ਪਰੇਸ਼ਾਨੀ ਹੈ, ਜਿਨ੍ਹਾਂ ਦੇ ਵਿੱਚ ਅੱਗੇ ਦੁੱਖਾਂ ਦੇ ਪਹਾੜ ਟੁੱਟੇ ਆ, ਅਸੀਂ ਉਹਨਾਂ ਬਾਰੇ ਗੱਲ ਕਰ ਰਹੇ ਹਾਂ। ਤੁਸੀਂ ਉਹਨਾਂ ਦਾ ਤੇ ਵੇਖੋ, ਉਹ ਤੁਹਾਡੀਆਂ ਨੀਹਾਂ ਥੋੜ੍ਹੀਆਂ ਵੇਖਣਗੇ ਵੀ ਤੁਸੀਂ ਨੀਹਾਂ।
ਤੁਹਾਨੂੰ ਕਹਿ ਤੇ ਰਹੇ ਆਂ ਆਪਾਂ, ਤੁਹਾਨੂੰ ਮੈਂ ਕਹਿ ਰਿਹਾ ਕਿ ਆਪਾਂ ਕਰ ਦੇਣਾ ਕੰਮ, ਤੁਸੀਂ ਵੀ ਨਹੀਂ ਯਕੀਨ ਕਰਦੇ।
ਨਹੀਂ, ਅਸੀਂ ਕਹਿੰਦੇ ਆਂ ਕਦੋਂ ਕਰ ਦੇਣਾ, ਤੁਸੀਂ ਕਰਵਾ ਦਿਓ। ਲੈ ਲਓ ਕੋਈ 10 ਦਿਨ, 10 ਦਿਨਾਂ 'ਚ ਕਰ ਦਿਓ, ਚਲੋ ਵਿਚਾਰੇ ਦਾ ਮਨ ਹੌਲਾ ਹੋ ਜੇ।
ਉਹਨੇ ਕਰ ਦੇਣਾ, ਕਰ ਦੇਣਾ ਸਰਦਾਰ ਜੀ, ਕੋਈ ਚੱਕਰ ਨਹੀਂ।
ਠੀਕ।
ਹਾਂਜੀ।
ਦੱਸ ਦਈਏ ਕਿ ਜਦੋਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ ਗਈ ਆ ਤਾਂ ਉਹਨਾਂ ਨੇ ਕਿਹਾ ਵਾ ਕਿ ਬਰਸਾਤ ਆਏਗੀ ਤਾਂ ਫੇਰ ਪਾਣੀ ਖੜ੍ਹਨਾ ਹੈ। ਲੇਕਿਨ ਬਰਸਾਤ ਜਿਹੜੀ ਆ ਉਹ ਪੁੱਛ ਕੇ ਆਵੇਗੀ ਕਿ ਕਦੋਂ ਆਉਣੀ ਆ, ਕਦੋਂ ਨਹੀਂ ਆਉਣੀ। ਕਈ ਵਾਰ ਤਾਂ ਪੱਕੀਆਂ ਫਸਲਾਂ ਤੇ ਵੀ ਪੈ ਜਾਂਦਾ। ਲੇਕਿਨ ਇਸ ਨੇ ਦੱਸਿਆ ਭਰਾ ਨੇ ਕਿ 5 ਮਹੀਨੇ ਲਗਾਤਾਰ ਪਾਣੀ ਮੇਰੇ ਇੱਥੇ ਖੜ੍ਹਾ ਰਿਹਾ, ਉਸ ਮੈਨੇਜਰ ਸਾਹਿਬ ਨੇ ਮੇਰੀ ਗੱਲ ਨਹੀਂ ਸੁਣੀ। ਔਰ ਅੱਜ ਅਸੀਂ ਕਈ ਵਾਰ ਕਾਲ ਕਰ ਚੁੱਕੇ ਹਾਂ। ਤੁਸੀਂ ਵੇਖਿਆ ਸੀ ਫੋਨ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਕਾਲਾਂ ਕੀਤੀਆਂ, ਤੁਸੀਂ ਫੋਨ ਨਹੀਂ ਚੁੱਕ ਰਹੇ। ਉਹ ਕਹਿ ਰਿਹਾ ਜੀ ਨਹੀਂ, ਇਹਨਾਂ ਦੇ ਦਿਮਾਗ 'ਚ ਵਹਿਮ ਬਹਿ ਗਿਆ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਵਹਿਮ ਦਾ ਮਤਲਬ ਕੀ ਹੁੰਦਾ ਏ। ਲੇਕਿਨ ਇਸ ਤਰ੍ਹਾਂ ਕਿਸੇ ਨੂੰ ਪਰੇਸ਼ਾਨ ਕਰਨਾ, ਇਹ ਤਸਵੀਰਾਂ ਜਿਹੜੀਆਂ, ਇਹ ਤੁਸੀਂ ਆਪ ਹੀ ਕਮੈਂਟ ਕਰਕੇ ਦੱਸਣਾ ਹੈ ਕਿ ਕੀ ਸੱਚਾਈ ਹੈ। ਤੁਸੀਂ ਵੇਖ ਸਕਦੇ ਹੋ ਅਗਲੇ ਦੀਆਂ ਨੀਹਾਂ ਬੈਠ ਗਈਆਂ। ਉਹ ਕਾਹਦੇ ਨਾਲ ਬੈਠੀਆਂ ਜੇ ਪਾਣੀ ਨਹੀਂ ਸੀ ਖੜ੍ਹਾ? ਜੇ ਪਾਣੀ ਖੜ੍ਹਾ ਸੀ ਤੇ ਨੀਹਾਂ ਬੈਠੀਆਂ, ਜਿਹੜਾ ਜੋ ਕਲਰ ਆ ਉਹ ਬਣ ਗਿਆ ਸਾਰਾ, ਸੀਮੈਂਟ ਝੜਦਾ ਪਿਆ। ਫਿਰ ਮੈਨੇਜਰ ਸਾਹਿਬ ਕਹਿ ਰਹੇ ਆ ਕਿ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ। ਇਹ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵਿਖਾ ਰਹੇ ਹਾਂ ਔਰ ਹੋਰ ਵੀ ਕਿਸੇ ਦੇ ਘਰ ਦੇ ਨਾਲ ਇਹੋ ਜਿਹੀ ਪਰੇਸ਼ਾਨੀ ਹੈ ਤਾਂ ਸਾਨੂੰ ਉਹ ਕਾਲ ਕਰਕੇ ਬੁਲਾ ਸਕਦਾ ਹੈ ਔਰ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰਾਂਗੇ। ਔਰ ਮੈਨੇਜਰ ਸਾਹਿਬ ਦਾ ਕਹਿਣਾ ਵਾ ਕਿ ਮੈਂ ਥੋੜ੍ਹੇ ਸਮੇਂ ਦੇ ਵਿੱਚ ਮਿੱਟੀ ਪਵਾ ਦਿਆਂਗਾ। ਔਰ ਇਹ ਪੱਖ ਜਿਹੜਾ ਮੈਨੇਜਰ ਸਾਹਿਬ ਦਾ ਫੋਨ ਦੇ ਉੱਤੇ ਲਿਆ ਗਿਆ ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਦੀਨਾਨਗਰ ਦੀਆਂ ਨੇ। ਔਰ ਇਹ ਕਲੋਨੀ ਪਾਸ ਹੈ ਜਾਂ ਨਹੀਂ ਪਾਸ, ਇਹਦੇ ਉੱਤੇ ਕੋਈ ਬੋਰਡ ਨਹੀਂ ਲੱਗਾ, ਕਿਸੇ ਤਰ੍ਹਾਂ ਦੀ ਕੋਈ ਹੋਰਡਿੰਗ ਨਹੀਂ, ਕਲੋਨੀ ਹੈ ਕਿਹੜੀ ਆ। ਔਰ ਪ੍ਰੋਪਰ ਪਲਾਟ ਕੱਟੇ ਹੋਏ ਨੇ। ਚਲੋ ਤੁਹਾਡਾ ਕਾਰੋਬਾਰ ਹੈ, ਤੁਸੀਂ ਕੱਟੇ ਆ ਪਲਾਟ, ਕੋਈ ਗੱਲ ਨਹੀਂ, ਲੇਕਿਨ ਕਿਸੇ ਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ? ਇਹ ਤਸਵੀਰਾਂ ਵੱਧ ਤੋਂ ਵੱਧ ਵੇਖ ਕੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਪਬਲਿਕ ਜਿਹੜੀ ਆ ਜਾਗਰੂਕ ਹੋ ਸਕੇ। ਜਦੋਂ ਧੱਕਾ ਕਿਸੇ ਨਾਲ ਹੁੰਦਾ ਤਾਂ ਹਰ ਕੋਈ ਕੁਰਲਾਉਂਦਾ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।